ਅੱਜ ਬਹੁਤ ਹੀ ਇੰਪੋਰਟੈਂਟ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ। ਵਿਸ਼ਾ ਕੀ ਹੈ ਕਿ ਆਦਤ ਜਿਹੜੀ ਪੈ ਜਾਂਦੀ ਹੈ ਤੇ ਆਦਤ ਛੱਡਣੀ ਇਹ ਬਹੁਤ ਔਖਾ ਕੰਮ ਹੈ। ਬਹੁਤ ਸੌਖਾ ਵੀ ਹੋ ਨਿਪਟਦਾ ਹੈ, ਪਰ ਆਮ ਲੋਕਾਂ ਲਈ ਇਹ ਬਹੁਤ ਔਖਾ ਹੈ। ਸਭ ਤੋਂ ਜ਼ਿਆਦਾ ਔਖਾ ਉਦੋਂ ਹੋ ਜਾਂਦਾ ਹੈ ਜਦੋਂ ਬੰਦਾ ਕੋਈ ਕਿਸੇ ਗਲਤ ਨਸ਼ੇ ਤੇ ਲੱਗ ਜਾਂਦਾ ਤੇ ਫਿਰ ਉਹਨੂੰ ਆਦਤ ਛੱਡਣੀ ਔਖੀ ਲੱਗਦੀ ਹੋਵੇ। ਤੇ ਇਹ ਵਾਕਈ ਸਹੀ ਗੱਲ ਹੈ ਕਿ ਜਦੋਂ ਕਿਸੇ ਨੂੰ ਆਦਤ ਪੈ ਜਾਂਦੀ ਹੈ ਨਾ ਕਿਸੇ ਚੀਜ਼ ਦੀ, ਉਹ ਛੱਡਣੀ ਔਖੀ ਬਹੁਤ ਹੈ। ਪਰ ਇਹਦੇ ਲਈ ਸਰਟਨ ਟ੍ਰਿਕਸ ਹੈਗੇ ਆ ਜਿਨ੍ਹਾਂ ਦੀ ਹੈਲਪ ਦੇ ਨਾਲ ਆਪਾਂ ਬੜੇ ਬਾਖੂਬੀ ਤਰੀਕੇ ਦੇ ਨਾਲ ਇਸ ਆਦਤ ਨੂੰ ਛੱਡ ਸਕਦੇ ਹਾਂ। ਉਹ ਆਦਤ ਭਲਾਂ ਦੀ ਕਿੱਡੀ ਮਰਜ਼ੀ ਪੁਰਾਣੀ ਹੈ, you can do it, you can leave it, ਤੁਸੀਂ ਛੱਡ ਸਕਦੇ ਹੋ। ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾ ਕੰਮ, ਜਿਹੜਾ ਤੁਸੀਂ ਕੰਮ ਕਰਨਾ ਨਹੀਂ ਉਹਦੇ ਬਾਰੇ ਸੋਚਣਾ ਨਹੀਂ। ਜਿਹੜਾ ਕੰਮ ਕਰਨਾ ਨਹੀਂ ਉਹਦੇ ਬਾਰੇ ਸੋਚਣਾ ਨਹੀਂ, ਇਹ ਫਾਰਮੂਲਾ ਹੈ, ਪੱਲੇ ਬੰਨ੍ਹ ਲਓ। ਜੇ ਤੁਸੀਂ ਕਿਸੇ ਕੰਮ ਨੂੰ ਛੱਡਣਾ ਚਾਹੁੰਦੇ ਹੋ, ਉਹਦੇ ਬਾਰੇ ਸੋਚਣਾ ਵੀ ਛੱਡ ਦਿਓ, ਠੀਕ ਹੈ, ਪਹਿਲਾ। ਫਿਰ ਜਿਹੜਾ ਤੁਹਾਡਾ ਸਰਕਲ ਹੈ ਨਾ, ਜਿਹੜਾ ਸਰਕਲ ਤੁਹਾਨੂੰ ਉਸ ਪਾਸੇ ਵੱਲ ਧੱਕਦਾ ਹੈ, ਲਿਜਾਂਦਾ ਹੈ, ਉਹ ਸਰਕਲ ਨੂੰ ਛੱਡ ਦਿਓ। ਇਹ ਬਹੁਤ ਹੀ ਇੰਪੋਰਟੈਂਟ ਚੀਜ਼ ਆ, ਬਹੁਤ ਇੰਪੋਰਟੈਂਟ। ਫਿਰ ਪਹਿਲੇ ਕੁਝ ਦਿਨ ਤੁਹਾਨੂੰ ਪ੍ਰੋਬਲਮ ਆਊਗੀ। ਪਹਿਲੇ ਕੁਝ ਦਿਨ ਜਦੋਂ ਛੱਡੋਗੇ ਨਾ ਤਾਂ ਪ੍ਰੋਬਲਮ ਆਊਗੀ, ਉਦੋਂ ਤੁਹਾਡੇ ਸਿਹਤ ਤੇ ਅਸਰ ਵੀ ਪੈਣਾ, ਤੁਹਾਡੇ ਦਿਮਾਗ ਤੇ ਲੋਡ ਵੀ ਪੈਣਾ, ਤੁਹਾਨੂੰ ਭਾਰਾ ਵੀ ਫੀਲ ਹੋਣਾ, ਪਰ ਇਹ ਹੋ ਜਾਊਗਾ। ਟੋਟਲ ਤਿੰਨਾਂ ਹਫ਼ਤਿਆਂ ਦੀ ਗੱਲ ਹੈ। ਕੋਈ ਬੰਦਾ ਦੋ ਹਫ਼ਤੇ ਲੈਂਦਾ, ਕੋਈ ਬੰਦਾ ਤਿੰਨ ਹਫ਼ਤੇ ਲੈਂਦਾ। ਕੋਈ ਵੀ ਆਦਤ ਇਹੋ ਜਿਹੀ ਹੈ ਨਹੀਂ ਜਿਹੜੀ ਛੱਡ ਨਾ ਸਕੇ ਬੰਦਾ ਤੇ ਨਵੀਂ ਆਦਤ ਲਾ ਨਾ ਸਕੇ। ਇਹ ਚੀਜ਼ ਦੀ ਸੌ ਪਰਸੈਂਟ ਗਰੰਟੀ ਹੈ, ਸੌ ਪਰਸੈਂਟ। ਜੇ ਅੰਦਰੋਂ ਮਨ ਬਣਾ ਕੇ, ਮਨ ਮਾਰ ਕੇ ਬੰਦਾ ਤੁਰ ਪਿਆ ਵੀ ਮੈਂ ਇਹ ਕੰਮ ਕਰਨਾ, ਇਹ ਛੱਡਣਾ, ਤਾਂ ਛੱਡ ਦੋ। ਅੱਜ ਕੱਲ੍ਹ ਦੇਖੋ ਕਿੰਨੀਆਂ ਭਿਆਨਕ ਬਿਮਾਰੀਆਂ ਨਸ਼ੇ ਦੀਆਂ ਲੱਗੀਆਂ ਹੋਈਆਂ ਲੋਕਾਂ ਨੂੰ। ਪਹਿਲਾਂ ਦਾਰੂ ਨੂੰ ਨਸ਼ਾ ਕਹਿੰਦੇ ਸੀ ਆਪਾਂ, ਪਰ ਹੁਣ ਲੋਕ ਇਹ ਕਹਿਣ ਲੱਗ ਗਏ ਕਿ ਦਾਰੂ ਦੂਰੂ ਤਾਂ ਛੱਡੋ ਪਰਾਂ, ਆ ਚਿੱਟੇ ਚੁੱਟੇ ਵਾਲੇ ਨਾ ਹੋਣ, ਵੀ ਚਿੱਟੇ ਦੀ ਬਿਮਾਰੀ ਤੋਂ ਬੰਦਾ ਗ੍ਰਸਤ ਨਾ ਹੋਵੇ। ਲੋਕ ਹੁਣ ਇਸ ਚੀਜ਼ ਤੇ ਪਾਰਟਿਕੂਲਰ ਵਾਚ ਕਰ ਰਹੇ ਆ ਵੀ ਉਹ ਚਿੱਟਾ ਤਾਂ ਨਹੀਂ ਲਾਉਂਦਾ। ਕਿੱਡੀ ਖਤਰਨਾਕ ਬਿਮਾਰੀ ਆ ਕੇ ਸਮਾਜ ਨੂੰ ਚਿੰਬੜ ਗਈ। ਕਈ ਚਿੱਟੇ ਵਾਲਿਆਂ ਨੂੰ ਮੈਂ ਮਿਲਿਆ ਜਿਹੜੇ ਲਾਉਂਦੇ ਆ, ਤੇ ਮੈਂ ਜਦੋਂ ਉਹਨਾਂ ਨਾਲ ਗੱਲਬਾਤ ਕਰਦਾ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਮੈਂ ਦੋ ਤਿੰਨ ਦਿਨ ਹੋ ਗਿਆ ਲਾਇਆ ਨਹੀਂ। ਇਹ ਗੱਲਾਂ ਵੀ ਕਰਦੇ ਆ ਉਹ ਵੀ ਦੋ ਤਿੰਨ ਦਿਨ ਹੋ ਗਏ ਲਾਇਆ ਨਹੀਂ। ਫਿਰ ਮੈਂ ਕਿਹਾ, ਯਾਰ ਤੂੰ ਦੋ ਤਿੰਨ ਦਿਨ ਕਿਵੇਂ ਸਾਰ ਲਿਆ ਜੇ ਤੇਰਾ ਨਹੀਂ ਸਰਦਾ? ਉਹ ਕਹਿੰਦੇ ਬਸ ਜਦੋਂ ਵਿਹਲੇ ਜਿਹੇ ਹੁੰਦਾ ਜੀ ਕਰਿਆ ਹੁੰਦਾ, ਜਾਂ ਕੋਈ ਮਿੱਤਰ ਮਿਲ ਜੇ ਤਾਂ ਉਹ ਨਾਲ ਲੈ ਤੁਰਦਾ, ਉਦੋਂ ਜੀ ਕਰਿਆ ਹੁੰਦਾ। ਸਾਥੀਓ, ਇੱਕੋ ਇੱਕੋ ਫਾਰਮੂਲਾ, ਆਪਣੇ ਆਪ ਤੇ ਪੂਰਾ ਬੰਨ੍ਹ ਦਿਓ ਉਸ ਚੀਜ਼ ਨੂੰ ਕਿ ਮੈਂ ਜਿਹੜਾ ਕੰਮ ਕਰਨਾ ਨਹੀਂ ਉਹਦੇ ਬਾਰੇ ਸੋਚਣਾ ਨਹੀਂ, ਜਿਹੜਾ ਕੰਮ ਕਰਨਾ ਨਹੀਂ ਉਸ ਉਹੋ ਜਿਹੇ ਸਰਕਲ 'ਚ ਨਹੀਂ ਜਾਣਾ, ਉਹ ਸਰਕਲ ਨੂੰ ਛੱਡ ਕੇ ਤੁਹਾਨੂੰ ਕਿਤੇ ਜਾਣਾ ਪਵੇ ਤੁਸੀਂ ਉੱਥੇ ਜਾਣਾ। ਤੇ ਫਿਰ ਜਦੋਂ ਤੁਸੀਂ ਦੂਸਰੇ ਸਰਕਲ ਦੇ, ਦੂਸਰੀ ਵਾਈਬਸ ਦੇ ਲੋਕਾਂ ਦੇ ਵਿੱਚ ਹੋਵੋਗੇ, ਤਾਂ ਉਹ ਲੋਕਾਂ ਦਾ ਜਿਹੜਾ ਵਾਈਬਸ ਹੋਣਗੀਆਂ, ਤਰੰਗਾਂ ਹੋਣਗੀਆਂ, ਤੁਹਾਨੂੰ ਅਫੈਕਟ ਕਰਨਗੀਆਂ। ਤਾਂ ਉਹ ਅਫੈਕਟ ਕਰਨਗੀਆਂ ਤਾਂ ਤੁਹਾਡਾ ਮਨ ਉਹੋ ਜਿਹਾ ਬਣ ਜਾਊ।
ਤੁਹਾਨੂੰ ਆਪਣੇ ਆਪ ਨੂੰ ਉਸ ਦਾਇਰੇ ਵਿੱਚੋਂ ਕੱਢਣਾ ਬਹੁਤ ਜ਼ਰੂਰੀ ਹੈ, ਜਿਹੜੇ ਦਾਇਰੇ ਵਿੱਚ ਤੁਸੀਂ ਫਸੇ ਹੋਏ ਹੋ, ਜਿਹੜੇ ਦਾਇਰੇ ਵਿੱਚ ਉਹ ਗੰਦਗੀ ਹੈ। ਕੋਈ ਵੀ ਬੰਦਾ ਕਿਤੇ ਵੀ ਬੈਠਾ, ਇਸੇ ਕਰਕੇ ਕਈ ਵਾਰੀ ਡਾਕਟਰ ਸਲਾਹ ਦਿੰਦੇ ਹੁੰਦੇ ਆ ਕਿ ਜਗ੍ਹਾ ਚੇਂਜ ਕਰ ਦਿਓ, ਪਾਣੀ ਚੇਂਜ ਕਰ ਦਿਓ, ਕਹਿੰਦੇ ਹੁੰਦੇ ਆ ਨਾ। ਉਹੀ ਸਿਸਟਮ ਹੈ। ਉਸ ਵਾਤਾਵਰਨ ਦਾ ਬਹੁਤ ਵੱਡਾ ਫਰਕ ਹੁੰਦਾ ਹੈ। ਉਹ ਜਿਹੜੇ ਆਪਣੇ ਲੋਕ ਮਿਲਦੇ ਨੇ ਡੇਲੀ, ਉਹਨਾਂ ਦਾ ਬਹੁਤ ਵੱਡਾ ਫਰਕ ਹੁੰਦਾ ਹੈ। ਜਦੋਂ ਉਹ ਲੋਕ ਹੀ ਮਿਲਣੋਂ ਹਟ ਜਾਣਗੇ, ਉਹ ਐਨਵਾਇਰਮੈਂਟ ਹੀ ਖਤਮ ਹੋ ਜਾਊਗਾ, ਤੇ ਜਿਹੜੀਆਂ ਉਹ ਇਫੈਕਟਸ ਹੁੰਦਾ, ਜਿਹੜਾ ਦਿਮਾਗ ਇਫੈਕਟ ਹੁੰਦਾ ਜਿਹੜੀਆਂ ਗੱਲਾਂ ਦੇ ਨਾਲ, ਉਹ ਵੀ ਘਟ ਜਾਊਗਾ। ਤੁਸੀਂ ਕੰਟੀਨਿਊ ਕਰਨਾ ਇਸ ਚੀਜ਼ ਨੂੰ ਰੋਜ਼। ਪਹਿਲੇ ਇੱਕ ਦੋ ਦਿਨ ਪ੍ਰੈਸ਼ਰ ਬਣੂਗਾ, ਤਿੰਨ ਚਾਰ ਦਿਨ, ਤੀਜੇ ਚੌਥੇ ਦਿਨ ਹੋਰ ਜ਼ਿਆਦਾ ਪ੍ਰੈਸ਼ਰ ਬਣੂਗਾ ਸਰੀਰ ਤੇ ਮਨ ਤੇ। ਪਰ ਉਹ ਪ੍ਰੈਸ਼ਰ ਉਦੋਂ ਮਨ ਫੀ ਹੋ ਜਾਊਗਾ ਜਦੋਂ ਤੁਹਾਡਾ ਧਿਆਨ ਕਿਤੇ ਹੋਰ ਹੋਇਆ। ਕਈ ਵਾਰੀ ਸਾਡਾ ਧਿਆਨ ਕਿਸੇ ਕੰਮ 'ਚ ਇੰਨਾ ਜ਼ਿਆਦਾ ਹੁੰਦਾ, ਅਸੀਂ ਹੋਰ ਕੰਮ ਭੁੱਲ ਚੁੱਕੇ ਹੁੰਦੇ ਹਾਂ, ਹੋਰ ਕੰਮ ਭੁੱਲ ਜਾਂਦੇ ਹਾਂ ਅਸੀਂ। ਕਈ ਵਾਰੀ ਤਾਂ ਖਾਣਾ ਪੀਣਾ ਭੁੱਲ ਜਾਂਦਾ ਬੰਦਾ, ਜਦੋਂ ਬੰਦਾ ਕਿਸੇ ਆਰਟ ਦੇ ਕੰਮ ਦੇ ਵਿੱਚ ਜ਼ਿਆਦਾ ਡੂੰਘਾ ਚਲਾ ਜਾਵੇ। ਕੋਈ ਬੰਦਾ ਡਰਾਇੰਗ ਬਣਾ ਰਿਹਾ, ਕੋਈ ਬੰਦਾ ਹੋਰ ਕ੍ਰੀਏਟੀਵਿਟੀ ਕਰ ਰਿਹਾ, ਜਦੋਂ ਕਈ ਵਾਰੀ ਡੂੰਘਾ ਚਲਾ ਜਾਂਦਾ ਨਾ, ਬਹੁਤ ਜ਼ਿਆਦਾ ਡੂੰਘਾ ਚਲਾ ਜਾਂਦਾ, ਉਦੋਂ ਉਹ ਖਾਣਾ ਪੀਣਾ ਵੀ ਭੁੱਲ ਜਾਂਦਾ। ਲੀਵ ਅਪਾਰਟ ਨਸ਼ਾ, ਨਸ਼ੇ ਨੂੰ ਛੱਡੋ ਤੁਸੀਂ, ਉਹ ਰੋਟੀ, ਪਾਣੀ, ਚਾਹ ਉਹ ਵੀ ਭੁੱਲ ਜਾਂਦਾ। ਇੰਨਾ ਧਿਆਨ ਉੱਥੇ ਚਲਾ ਜਾਂਦਾ, ਡੂੰਘਾ ਚਲਾ ਜਾਂਦਾ। ਉਸੇ ਤਰ੍ਹਾਂ ਕਰਨਾ, ਧਿਆਨ ਨੂੰ ਆਪਣੇ ਨੂੰ ਹੋਰ ਕੰਮ ਦੇ ਵਿੱਚ ਇੰਨਾ ਡੂੰਘਾ ਲੈ ਕੇ ਚਲੇ ਜਾਣਾ ਕਿ ਬਾਕੀ ਚੀਜ਼ਾਂ ਹੀ ਭੁੱਲ ਜਾਣ। ਤੇ ਇਹਦੇ ਵਿੱਚ ਸਾਡੇ ਪਰਿਵਾਰ ਦੇ ਮੈਂਬਰ, ਸਾਡੇ ਮਿੱਤਰ, ਸਾਡਾ ਐਨਵਾਇਰਮੈਂਟ, ਚੌਗਿਰਦਾ, ਇਹ ਸਾਰੀ ਚੀਜ਼ਾਂ ਯੋਗਦਾਨ ਪਾਉਂਦਾ। ਜੇ ਤੁਸੀਂ ਕਹੋਗੇ ਇਕੱਲਾ ਬੰਦਾ ਵੀ ਤੂੰ ਨਸ਼ੇ ਛੱਡ, ਤੂੰ ਨਸ਼ੇ ਛੱਡ, ਨਸ਼ੇ ਛੱਡ, ਉਹ ਨਹੀਂ ਛੱਡ ਸਕੂਗਾ ਜਦੋਂ ਤੱਕ ਤੁਸੀਂ ਉਹਨੂੰ ਅਲਟਰਨੇਟ ਨਹੀਂ ਦਿੰਦੇ। ਜੇ ਕੌਲੀ ਖਾਲੀ ਹੋਊਗੀ ਤਾਂ ਕੌਲੀ ਦੇ ਵਿੱਚ ਕੁਝ ਪਊਗਾ ਨਵਾਂ। ਜੇ ਕੌਲੀ ਦੇ ਵਿੱਚ ਚਾਹ ਤੁਸੀਂ ਕਹੋ ਦੁੱਧ ਪਾਉਣਾ ਤੇ ਉਹ ਨਹੀਂ ਗੱਲ ਬਣੂਗੀ। ਕਿਵੇਂ ਪੈ ਜਾਊਗਾ? ਪਹਿਲਾਂ ਉਹ ਪੁਰਾਣੀ ਕੌਲੀ ਨੂੰ ਖਾਲੀ ਕਰਨਾ ਪਊਗਾ, ਦਿਮਾਗ ਚੋਂ ਕਚਰਾ ਕੱਢਣਾ ਪਊਗਾ, ਉਹਨੂੰ ਖਾਲੀ ਕਰਨਾ ਪਊਗਾ, ਫਿਰ ਜਾ ਕੇ ਨਵੀਂ ਚੀਜ਼ ਪਊਗੀ ਉਹਦੇ ਵਿੱਚ ਤੇ ਐਡਜਸਟ ਕਰੂਗੀ। ਨਹੀਂ ਨਹੀਂ ਕਰ ਸਕਦੀ, ਮਿਕਸਚਰ ਨਹੀਂ ਹੋ ਸਕਦਾ ਕਿਸੇ ਚੀਜ਼ ਦਾ। ਸੋ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਆਪਣਾ ਐਨਵਾਇਰਮੈਂਟ ਆਪਣਾ ਚੇਂਜ ਕਰਕੇ ਆਪਣਾ ਦਿਮਾਗ ਦੀ ਜਿਹੜੀ ਕੌਲੀ ਹੈ ਉਹ ਖਾਲੀ ਕਰਨੀ ਹੈ। ਖਾਲੀ ਕਰਕੇ ਫਿਰ ਤੁਸੀਂ ਉਹਦੀ ਜਗ੍ਹਾ ਤੇ ਨਵੀਂ ਚੀਜ਼ ਪਾਉਣੀ ਹੈ। ਫਿਰ ਜਦੋਂ ਉਸ ਨਵੀਂ ਚੀਜ਼ ਦੇ ਵਿੱਚ ਬੰਦਾ ਪੰਦਰਾਂ ਵੀਹ ਦਿਨ ਰਹਿ ਗਿਆ, ਫਿਰ ਉਹ ਆਦਤ ਤੋਂ ਪਾਸੇ ਚਲਾ ਜਾਂਦਾ। ਤੇ ਮਨ ਨੂੰ ਤੁਸੀਂ ਇੰਨਾ ਕੁ ਬਿਜ਼ੀ ਰੱਖਣਾ ਕਿ ਉਹਦਾ ਧਿਆਨ ਨਾ ਜਾਵੇ। ਇਹ ਵਾਰੀ-ਵਾਰੀ ਮੈਂ ਕਹਿ ਰਿਹਾ, ਵਾਰੀ-ਵਾਰੀ ਕਹਿ ਰਿਹਾ, ਠੋਕ ਵਜਾ ਕੇ ਕਹਿ ਰਿਹਾ ਕਿ ਮਨ ਨੂੰ ਜਿੰਨਾ ਕਿਸੇ ਆਪਦੇ ਇੰਟਰਸਟਿੰਗ ਕੰਮ ਦੇ ਵਿੱਚ ਬਿਜ਼ੀ ਕਰੋਗੇ, ਤੁਹਾਡਾ ਸੁੱਤ ਭੁੱਲ ਜੂਗੀ, ਤੁਹਾਡਾ ਦਿਮਾਗ ਕਿਸੇ ਹੋਰ ਪਾਸੇ ਜਾਣੋਂ ਹੀ ਹਟ ਜੂਗਾ, ਲੱਗਣੋਂ ਹੀ ਹਟ ਜੂਗਾ।
ਪਰ ਉਹਦੇ ਲਈ ਪਾਸੇ ਜਾਣਾ ਪਊਗਾ ਸਾਨੂੰ। ਉਹਦੇ ਲਈ ਲਿਟਲ ਬਿਟ ਕਾਉਂਸਲਿੰਗ ਦੀ ਵੀ ਜ਼ਰੂਰਤ ਹੁੰਦੀ ਹੈ। ਕਾਉਂਸਲਿੰਗ ਕਿਸੇ ਸਿਆਣੇ ਬੰਦੇ ਵੱਲੋਂ, ਕਿਸੇ ਪੜ੍ਹੇ ਲਿਖੇ ਬੰਦੇ ਵੱਲੋਂ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਡਾਕਟਰਾਂ ਵੱਲੋਂ, ਸਾਈਕੈਟ੍ਰਿਕਸ ਵੱਲੋਂ ਇਹ ਹੋ ਸਕਦੀ ਹੈ। ਤੇ ਜੇ ਤੁਸੀਂ ਕਹੋ ਕਿ ਇਹ ਕੰਮ ਇੰਪੋਸੀਬਲ ਹੈ, nothing is impossible, everything is possible in this world. ਤੇ ਬੰਦਾ ਪੋਸੀਬਲ ਕਰਨ ਦੇ ਲਈ ਪੈਦਾ ਹੋਇਆ ਹੈ। Your body and mind is one of the most fantastic thing in this planet. ਇਹਦਾ ਕੋਈ ਮੁਕਾਬਲਾ ਨਹੀਂ ਹੈ। ਜਦੋਂ ਤੁਸੀਂ ਇਹਨੂੰ ਇੰਸਟਰੂਮੈਂਟ ਬਣਾ ਕੇ ਆਪਣੇ ਲਈ ਲਗਾਉਣੇ ਹੋ, ਆਪਣੇ ਲਈ ਚਲਾਉਣੇ ਹੋ, this is the perfect thing in this world. ਇਸ ਤੋਂ ਵਧੀਆ ਕੋਈ ਚੀਜ਼ ਹੈ ਨਹੀਂ ਦੁਨੀਆ ਦੇ ਵਿੱਚ, ਇਸ ਤੋਂ ਵਧੀਆ ਕੋਈ ਜੰਤਰ ਹੈ ਨਹੀਂਗਾ। ਬੇਸ਼ੱਕ ਸਾਇੰਸ ਨੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਹੋਵੇ, ਇਸ ਤੋਂ ਵਧੀਆ ਜੰਤਰ ਹੈ ਨਹੀਂ। ਜੇ ਤੁਸੀਂ ਆਪਣੇ ਮਨ ਦੇ ਨਾਲ ਮਾਸਟਰ ਬਣ ਕੇ ਆਪਦੇ ਮਨ ਦੇ ਇਹਨੂੰ ਚਲਾ ਰਹੇ ਹੋ, ਇਹ ਤੁਹਾਡੇ ਲਈ ਬੜੇ ਕੰਮ ਕੱਢੂਗਾ। That is the best instrument in this world. ਤੁਸੀਂ ਕਰ ਸਕਦੇ ਹੋ। ਤਾਂ ਇਸ ਬਾਡੀ ਨੂੰ ਆਪਣੇ ਮਨ ਦੇ ਮਗਰ ਲੱਗ ਕੇ ਉਹਨਾਂ ਚੀਜ਼ਾਂ ਵਿੱਚ ਗੁਲਤਾਨ ਨਹੀਂ ਕਰਨਾ, ਇਸ ਤੋਂ ਕੰਮ ਲੈਣਾ, ਇਸ ਤੋਂ ਕੰਮ ਲੈਣਾ, ਸ਼ਾਰਪਲੀ ਕੰਮ ਲੈਣਾ ਇਸ ਤੋਂ। ਇਸ ਨੂੰ ਖੇ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਇਸ ਦਾ ਇਸਤੇਮਾਲ ਕਰਨਾ, ਪੋਜ਼ਿਟਿਵਲੀ ਇਸਤੇਮਾਲ ਕਰਨਾ, ਤਾਂ ਜੋ ਇਹ ਸਮਾਜ ਦੇ ਕੰਮ ਆਵੇ, ਸਾਡੇ ਘਰਦਿਆਂ ਦੇ ਕੰਮ ਆਵੇ, ਸਾਡੇ ਦੇਸ਼ ਦੇ ਕੰਮ ਆਵੇ। ਅੱਜ ਨਸ਼ਿਆਂ ਦੇ ਕਰਕੇ ਸਮਾਜ ਗੁਲਤਾਨ ਹੋ ਰਿਹਾ, ਸਮਾਜ ਥੱਲੇ ਗਿਰ ਰਿਹਾ, ਸਮਾਜਿਕ ਕਦਰਾਂ ਕੀਮਤਾਂ ਗਿਰ ਰਹੀਆਂ, ਸੋਸ਼ਲ ਤੰਦਾਂ ਘਟ ਰਹੀਆਂ, ਤਾਣਾ ਬਾਣਾ ਸਮਾਜ ਦਾ ਖਰਾਬ ਹੋ ਰਿਹਾ ਇਸ ਨਸ਼ੇ ਕਰਕੇ, ਕਿਉਂਕਿ ਗਾਈਡੈਂਸ ਨਹੀਂ ਹੈ ਯੂਥ ਨੂੰ, ਕੀ ਕਰਨਾ ਹੈ ਕੀ ਨਹੀਂ ਕਰਨਾ। ਉਹ ਵਿਹਲਾ ਮਨ ਸ਼ੈਤਾਨ ਦਾ ਘਰ ਜਿਵੇਂ ਕਹਿੰਦੇ ਹੁੰਦੇ ਆ, ਉਹ ਉਧਰ ਨੂੰ ਚਲਾ ਜਾਂਦਾ ਹੈ ਜਦੋਂ ਕੁਝ ਨਹੀਂ ਹੁੰਦਾ ਤੇ ਉਹ ਨਸ਼ਿਆਂ ਵੱਲ। ਕੌਮ ਵਿਹਲੀ ਹੋ ਚੁੱਕੀ ਹੈ, ਵੱਡਾ ਕਾਰਨ ਹੈ। ਕਣਕ ਝੋਨੇ ਦੇ ਚੱਕਰ ਦੇ ਵਿੱਚ ਲੋਕ ਵਿਹਲੇ ਹੋ ਗਏ, ਸਾਰੀ ਦਿਹਾੜੀ ਮੱਖੀਆਂ ਮਾਰਦੇ ਆ ਸੱਥਾਂ 'ਚ ਬੈਠ ਕੇ। ਜਦੋਂ ਮੱਖੀਆਂ ਮਾਰਦੇ ਆ ਨਾ, ਤੇ ਉਦੋਂ ਧਿਆਨ ਇੱਧਰ ਨੂੰ ਜਾਂਦਾ। ਬਾਹਰ ਜਾ ਕੇ ਕਿਵੇਂ ਚੌਵੀ ਚੌਵੀ ਘੰਟੇ ਕੰਮ ਕਰਦੇ ਆ, ਮਨ ਬਿਜੀ ਰਹਿੰਦਾ ਕੰਮ ਦੇ ਵਿੱਚ ਤੇ ਆਪੇ ਧਿਆਨ ਨਹੀਂ ਗਿਆ ਕਿਸੇ ਚੀਜ਼ਾਂ ਨੂੰ। ਸੋ ਮਨ ਦਾ ਬਿਜੀ ਹੋਣਾ is bless. ਇਸ ਨੂੰ ਬਿਜੀ ਰੱਖਣਾ, ਆਪਣੇ ਆਪ ਹੀ ਨਸ਼ਾ ਕੀ ਹੋਰ ਗਲਤ ਚੀਜ਼ਾਂ ਦੇ ਵਿੱਚ ਧਿਆਨ ਨਹੀਂ ਜਾਂਦਾ। So it's very easy thing. ਜੇ ਨਸ਼ਾ ਛੱਡਣਾ ਬਹੁਤ ਸੌਖਾ ਹੈ, ਬਹੁਤ ਸੌਖਾ ਹੈ, ਬਹੁਤ ਸੌਖਾ ਹੈ। ਥੋੜਾ ਜਿਹਾ ਮਨ ਬਣਾ ਕੇ ਜਿਹੜੀ ਕੰਮ ਨਹੀਂ ਕਰਨਾ ਉਹਦੇ ਬਾਰੇ ਸੋਚਣਾ ਨਹੀਂ। ਉਸ ਐਨਵਾਇਰਮੈਂਟ ਚੋਂ ਬੇਸ਼ੱਕ ਆਪਣੇ ਆਪ ਨੂੰ ਕੁਝ ਚੋਟ ਵੀ ਲੱਗੇ, ਔਖਾ ਵੀ ਲੱਗੇ, ਉਸ ਐਨਵਾਇਰਮੈਂਟ ਚੋਂ ਆਪਣੇ ਆਪ ਨੂੰ ਧੱਕ ਕੇ ਬਾਹਰ ਲੈ ਜਾਓ। ਬੇਸ਼ੱਕ ਜਗ੍ਹਾ ਬਦਲਣੀ ਪਵੇ, ਬੇਸ਼ੱਕ ਕਿਤੇ ਵੀ ਜਾਣਾ ਪਵੇ ਤੁਹਾਨੂੰ ਕੁਝ ਦਿਨਾਂ ਦੇ ਲਈ, ਤੁਸੀਂ ਉਸ ਕੰਮ ਨੂੰ ਕਰ ਲਓ। ਫਿਰ ਤੁਹਾਡਾ ਇੱਕ ਵਾਰੀ ਮਨ ਅੰਦਰੋਂ ਪਰਪੱਕ ਹੋ ਗਿਆ, ਤੁਹਾਨੂੰ ਜਦੋਂ ਨਸ਼ੇ ਤੋਂ ਬਾਹਰ ਰਹਿ ਕੇ ਸਵਾਦ ਆਉਣ ਲੱਗ ਗਿਆ, ਨਵੇਂ ਤਰ੍ਹਾਂ ਦਾ ਇੱਕ ਜਨੂਨ ਤੁਹਾਡੇ 'ਚ ਪੈਦਾ ਹੋ ਜਾਊਗਾ। ਉਹ ਜਨੂਨ ਤੁਹਾਨੂੰ ਫਿਰ ਉਸ ਪਾਸੇ ਨਹੀਂ ਆਉਣ ਦਿੰਦਾ ਤੇ ਤੁਹਾਨੂੰ ਪਤਾ ਲੱਗ ਜਾਊਗਾ what is good for me, what is bad for me, ਕਿਹੜਾ ਮਿੱਤਰ ਮੇਰੇ ਲਈ ਚੰਗਾ, ਕਿਹੜਾ ਮਿੱਤਰ ਮੇਰੇ ਲਈ ਮਾੜਾ। ਤੁਸੀਂ ਮਾੜੀ ਸੰਗਤ ਨੂੰ ਆਪਣੇ ਆਪ ਦੂਰ ਕਰ ਦੋਗੇ। ਸੋ ਇਸ ਸਮਾਜਿਕ ਕੁਰੀਤੀ ਨੂੰ ਦੂਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ, ਬਹੁਤ ਵੱਡਾ ਫਰਜ਼ ਹੈ। ਜੇ ਅਸੀਂ ਇਸ ਫਰਜ਼ ਤੋਂ ਅੱਜ ਭੱਜੇ ਹਾਂ, ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ। ਸਾਡਾ ਵੀ ਫਰਜ਼ ਬਣਦਾ ਹੈ, ਜਿਹਨੂੰ ਜੋ ਜੋ ਕੁਝ ਵੀ ਪਤਾ ਹੈ, ਉਹ ਸਮਾਜ ਨੂੰ ਦੱਸੇ ਕਿ ਕਿਵੇਂ ਇਸ ਚੀਜ਼ ਤੋਂ ਆਪਾਂ ਪਰੇ ਹੋ ਸਕਦੇ ਹਾਂ। ਕੱਲੀਆਂ ਦਵਾਈਆਂ ਦੇ ਨਾਲ ਨਸ਼ੇ ਨਹੀਂ ਛੁੱਟਦੇ। ਮਨ ਬਣਾ ਕੇ, ਸਾਈਕੀ ਦੇ ਵਿੱਚ ਨਸ਼ਾ ਹੈ, ਸਾਈਕੀ ਦੇ ਵਿੱਚ, ਦਿਮਾਗ 'ਚ ਹੁੰਦਾ ਹੈ ਨਸ਼ੇ ਦਾ ਅਸਰ, ਤੇ ਉਹ ਸਾਈਕੀ ਦੇ ਵਿੱਚੋਂ ਇਸ ਨੂੰ ਕੱਢਣਾ ਹੈ। ਕਿਵੇਂ ਅਸੀਂ ਜੇ ਦੋ ਚਾਰ ਸੌ ਦਾ ਨਸ਼ਾ ਕਰਦੇ ਆ, ਆਪਣੇ ਮਨ ਨੂੰ ਸਮਝਾਉਣਾ, ਦੋ ਚਾਰ ਸੌ ਦਾ, ਸੌ ਰੁਪਏ ਦਾ ਵਿੱਚੋਂ ਘਿਓ ਖਾ ਕੇ, ਸੌ ਰੁਪਏ ਦੇ ਨਟ ਖਾ ਕੇ, ਗਿਰੀਆਂ ਬਦਾਮ ਖਾ ਕੇ ਤਾਂ ਦੇਖੋ ਸਰੀਰ ਕਿੱਥੇ ਜਾਂਦਾ। ਬਹੁਤ ਵੱਡਾ ਫਾਇਦਾ ਹੋਊਗਾ ਸਰੀਰ ਨੂੰ। ਸੋ ਆਪਾਂ ਸਾਰਿਆਂ ਨੇ ਇਹ ਗੱਲ ਧਾਰਨੀ ਹੈ ਕਿ ਆਪਾਂ ਇੱਕ ਮਨ ਦੇ ਵਿੱਚ ਧਾਰ ਕੇ ਉਹ ਸਾਰਾ ਐਨਵਾਇਰਮੈਂਟ, ਉਹ ਸਾਰਾ ਚੌਗਿਰਦਾ ਚੇਂਜ ਕਰਕੇ, ਜਿਹੜੀ ਕੰਮ ਨਹੀਂ ਕਰਨਾ ਉਹਦੇ ਬਾਰੇ ਸੋਚਣਾ ਛੱਡ ਕੇ ਆਪਾਂ ਇਹ ਕੰਮ ਦੇ ਵੱਲ ਅੱਗੇ ਵਧ ਸਕਦੇ ਹਾਂ, ਕਰ ਸਕਦੇ ਹਾਂ। ਤੇ ਮੈਨੂੰ ਪੂਰਨ ਉਮੀਦ ਹੈ ਕਿ ਆਪਾਂ ਸਾਰੇ ਇਸ ਕੰਮ ਵੱਲ ਅੱਗੇ ਵਧਾਂਗੇ। ਜਿਸ ਕਿਸੇ ਨੂੰ ਨਹੀਂ ਪਤਾ, ਉਹ ਇਹ ਚੀਜ਼ ਨੂੰ ਨੋਟਸ ਵਿੱਚ ਲਿਆਵੇ, ਧਿਆਨ ਵਿੱਚ ਲਿਆਵੇ ਅਤੇ ਇਸ ਚੀਜ਼ ਤੇ ਅੱਗੇ ਵਧੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।